ਸਚਕਣ ਸ੍ਰੀ ਹਰਮੰਦਰ ਸਾਹਿਬ ਜਾਣ ਵਾਲੇ ਰਸਤੇ ਵਿਰਾਸਤੀ ਮਾਰਗ ਤੇ ਆਏ ਦਿਨ ਫੋਟੋਗ੍ਰਾਫਰਾਂ ਦੀ ਗੁੰਡਾਗਰਦੀ ਲਗਾਤਾਰ ਵਧਦੀ ਜਾ ਰਹੀ ਹੈ ਅਤੇ ਉਹ ਸ਼ਰਧਾਲੂਆਂ ਨਾਲ ਝਗੜਾ ਕਰ ਰਹੇ ਹਨ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਇੱਕ ਪਰਿਵਾਰ ਜੋ ਸਚਕਣ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਆਇਆ ਸੀ ਇਹਨਾਂ ਨੇ ਉਹਨਾਂ ਦੀ ਕੁੱਟਮਾਰ ਕੀਤੀ ਹੈ ਇਸ ਮੌਕੇ ਤੇ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਜਦੋਂ ਉਹਨਾਂ ਨੇ ਪੁਲਿਸ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਵੀ ਉਹਨਾਂ ਨਾਲ ਬਦਸਲੂਕੀ ਕੀਤੀ ਹੈ ਅਮਰ ਸਾਰ ਮੱਥਾ ਟੇਕਣ ਆਏ ਸੀਗੇ ਦਰਬਾਰ ਸਾਹਿਬ ਮਥਾ ਦੇ ਕੇ ਮੈਂ ਤੇ ਮੇਰੇ ਫੈਮਿਲੀ ਅਸੀਂ ਨਿਕਲੇ ਚਲੋ ਸਾਡੇ ਬੀਮੀਆਂ ਪਿੱਛੇ ਰਹਿ ਗਈਆਂ ਮੈਂ ਆਪਣੇ ਡੈਡੀ ਨੂੰ ਕਿਹਾ ਵੀ ਚਲ ਆਪਾਂ ਗਾਂ ਚਾਲਦੇ ਆਂ ਵੀ ਉਹਨਾਂ ਨੂੰ ਹੌਲੀ ਹੌਲੀ ਆ ਲੰਦੇ ਰਾਜ ਦੋ ਮੁੰਡੇ ਦੋ ਤਿੰਨ ਲੜਨ ਲੱਗੇ ਸੀਗੇ ਚਲ ਅਸੀਂ ਜਾਂਦੇ ਸੀਗੇ ਉਹ ਸਾਡੇ ਮੋਹਰੇ ਇਦਾਂ ਆ ਗਏ ਲੜਦੇ ਲੜਦੇ ਮੈਂ ਕਿਹਾ ਭਰਾ ਵੀ ਨਾ ਲੜੋ ਵੀ ਚੰਗਾ ਨਹੀਂ ਲੱਗਦਾ ਆਪਸੇ ਚ ਲੜਦੇ ਪਏ ਸੀ ਆਪਸੇ ਜਹੀ ਲੜਦੇ ਸੀਗੇ ਮਿੰਨਾ ਕੋਈ ਉਹਨਾਂ ਦਾ ਰੌਲਾ ਨਹੀਂ ਸੀਗਾ ਜੀ ਉਹ ਲੜਦੇ ਪਏ ਸੀ ਉਹਨਾਂ ਨੂੰ ਇੰਨੀ ਗੱਲੇ ਕਹੀ ਕਿ ਭਰਾ ਨਾ ਲੜੋ ਬੀ ਨਾ ਬਿਝਾਣੇ ਬਿਝਾਣੇ ਲੰਘਦੇ ਆ ਨਾ ਲੜੋ ਮੇਰਾ ਭਰਾ ਆਪਣਾ ਚੁੱਪ ਕਰਕੇ ਜਾਓ ਉਹਨਾਂ ਜੋ ਇੱਕ ਜਾਨ ਨੇ ਗਾਲ ਗੱਡੀ ਮੈਨੂੰ ਜੀ ਉਹਨੇ ਗਾਲ ਗੱਡੀ ਉਹਨੇ ਮেরে ਮਾਰਿਆ ਤੇ ਮੈਂ ਵੀ ਬਰਾਬਰ ਮਾਰਿਆ ਉਹਦੇ ਫਿਰ ਉਹਦੇ ਕੋਣ ਸੀ ਮੈਨੂੰ ਨਹੀਂ ਪਤਾ ਕੋਣ ਸੀ ਕੈਮਰੇ 'ਚ ਆਏ ਉਹ ਹੋਣਗੇ ਰੱਬ ਜਾਣੇ ਜੀ ਠੀਕ ਆ ਕੈਮਰੇ ਜੇ ਕਹਿੰਦੇ ਆਏ ਆ ਬੰਦੇ ਵੀ ਦੇ ਕਿੰਨੀ ਕਿ ਮਾਰਕਟ ਕੀਤੀ ਕਿੱਥੇ ਕਿੱਥੇ ਸੱਟਾਂ ਲਗੀਆਂ ਆ ਤੁਹਾਨੂੰ ਆ ਆ ਆ ਉਂਗਲ ਮੇਰੀ ਟੁੱਟ ਗਈ ਵਾ ਇੱਥੇ ਕੜਾ-ਕੜਾ ਵੱਜਿਆ ਪਤਾ ਨਹੀਂ ਕੀ ਮਾਰਿਆ ਉਹਨੇ ਜੀ ਤੁਸੀਂ ਨਾ ਤਾਂ ਸਿਰ ਸਿਰ ਕਿਸ ਤਰ੍ਹਾਂ ਦੇਖਦੇ ਆ ਗੁਰੂ ਘਰ ਦੇ ਵਿੱਚ ਇੱਥੇ ਅਸੀਂ ਪਹੁੰਚੇ ਉਹ ਮੈਂ ਕਿਹਾ ਜੀ ਗੁਰੂ ਘਰ ਦਾ ਜੀਜਾ ਇਦਾਂ ਦੀ ਆ ਬੰਦਾ ਮਥਾ ਢੇਕੇ ਨਿਕਲਦਾ ਹਫਤਾ ਆਪ ਦਾ ਮਹੀਨਾ ਵੀ ਨਾ ਸ਼ਾਂਤ ਰਹਿੰਦਾ ਮਨ ਇਹ ਬੰਦੇ ਇੱਥੇ ਅੰਬਰਸਾਰ ਦੇ ਹੋਗੇ ਇਹ ਕੰਮ ਕਰਦੇ ਆ ਖਾਸਮ ਨਾਲ ਚਲਤ ਹੁਣ ਮੇਰਾ ਕਹਿਣ ਦਿਨ ਬਹੁਤ ਵਾਰ ਕਰਦਾ ਵੀ ਭਾਈ ਮੰਗ ਕੀ ਕਰਦੇ ਹੋ ਕੀ ਮੰਗ ਕਰਦੇ ਹੋ ਮੰਗ ਮੈਂ ਅਨਸਾਫਪ ਚਾਹੀਦਾ ਹੈ ਮੰਗ ਮੈਂ ਇਹੀ ਕਰਦਾ ਹਾਂ ਹਾਂਜੀ ਕਿੰਨੇ ਜਣੇ ਸੀ ਜਿਨ੍ਹਾਂ ਨੇ ਹਮਲਾ ਕੀਤਾ ਦੋ ਜਣੇ ਸੀ ਕਿ ਬਾਅਦ ਚ ਹੋਰ ਸੱਤ ਸੱਤ ਅੱਠ ਜਣੇ ਸੀ ਭਾਈ ਆ ਸੱਤ ਅੱਠ ਜਣੇ ਸੀ ਬਾਅਦ ਚ ਪੱਠੇ ਹੋਏ ਸਾਰੇ ਅਬਾਦੀ ਪਤਾ ਨਹੀਂ ਕਿਥੋਂ ਪਹਿਲਾਂ ਦੋ ਜਣੇ ਲੜਦੇ ਜਗੇ ਬਾਅਦ ਹੀ ਪਤਾ ਨਹੀਂ ਕਿ ਰੌਲਾ ਆ ਬਾਕੇ ਹਲਾ ਲਲਾ ਲਾ ਜੀ ਹੋ ਗਈ ਉੱਥੇ ਆ ਕੇ ਇਕੱਠੇ ਹੋ ਗਏ ਸਤਿ ਕਿੰਨੀ ਸ਼ਰਮ ਨਾਲ ਇਕੱਠਾ ਸਮਝਦੇ ਹੋ ਜੀ ਕਹਿੰਦਾ ਕਹਿੰਦਾ ਬਹੁਤ ਸ਼ਰਮਨਾ ਸ਼ਰਮਨਾਕ ਬਾਜੀ ਅੰਮ੍ਰਿਤਸਰ ਲਈ ਗਿਆ ਕਿਤੇ ਨਵੇਂ ਸ਼ਹਿਰ ਸਾਡੇ ਏਰੀਆ ਜਾਇਆ ਉਹ ਤੁਹਾਨੂੰ ਕਹੋਂਗੇ ਮਹਿਮਾਨ ਆਏ ਆ ਜਿਤਨਾ ਉਠਾਉਂਗੇ ਕਿਤੇ ਕਰਾਇਆ ਬਿਨਾ ਨਾ ਤੁਹਾਡੇ ਬੰਦੇ ਤੋਂ ਗਰੀਬ ਤਾਂ ਹੋਊਗਾ ਕਿਤੇ ਨਵੇਂ ਸ਼ਹਿਰੀਏ ਨੂੰ ਦਬਾਬੇ ਵਾਲੇ ਨੂੰ ਚੱਲ ਕਹਿ ਕੇ ਦੇਖ ਲਓ ਬਾਬਾ ਮੇਰੇ ਕੋ ਪੈਸਾ ਆਇਆ ਨਹੀਂ ਗਿਆ ਜੇਬ ਵਿੱਚ ਮੈਂ ਆਪਣੇ ਘਰ ਜਾਣਾ ਹੈ ਅਗਲਾ ਤੁਹਾਨੂੰ ਪੈਸੇ ਦੇ ਕੇ ਪੈਸੇ ਦੇ ਕੇ ਤੁਹਾਨੂੰ ਤੋਰੂਗੇ ਉਹ ਜੇਵ ਵਿੱਚ ਪਾ ਗਏ ਬਾਬਾ ਕਿਹੜੀ ਗੱਲ ਆ ਤੇ ਤੋ ਵੇਹ ਨਹੀਂ ਮੈਨੂੰ ਦੱਸ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ ਪੂਰੀ ਫੈਮਿਲੀ ਤੇ ਅਸੀਂ ਆਉਣ ਦੇ ਪਏ ਸੀਗੇ ਮੱਥਾ ਟੇਕ ਕੇ ਤੇ ਮੇਰਾ ਭਰਾ ਦੇ ਡੈਡੀ ਮੋਰੇ ਸੀਗੇ ਉੱਥੇ ਦੋ ਬੰਦੇ ਲੜਦੇ ਸੀਗੇ ਤੇ ਮਤਲਬ ਇਹਦੇ ਅੱਗੇ ਆਏ ਤੇ ਨੇ ਕਿਹਾ ਵੀ ਤੁਸੀਂ ਲੜੋ ਨਾ ਵੀਰ ਜੀ ਤੇ ਉਹਨਾਂ ਨੇ ਇਹਨੂੰ ਗਾਲ ਕੱਢੀ ਫਿਰ ਉਸ ਤੋਂ ਬਾਅਦ ਕੁੱਟਮਾਰ ਕਰਤੀ ਉਂਗਲੀਆਂ ਵੀ ਤੋੜਤੀ ਸਿਰ 'ਚ ਵੀ ਗਲੀ ਹੋਈ ਹੋਰ ਪਤਾ ਨਹੀਂ ਕਿੱਥਾਂ ਦੀ ਬਹੁਤ ਸ਼ਰਮਨਾਕ ਬਹੁਤ ਸ਼ਰਮਨਾਕ ਕੱਟਣਾ ਹੈ ਸਰ ਪੁਲਿਸ ਵਾਲੇ ਵੀ ਨਹੀਂ ਕੋਈ ਇਨਸਾਫ ਕਰਦੇ ਆਉਂਦੇ ਆ ਨਹੀਂ ਪੁਲਿਸ ਵਾਲਿਆਂ ਨਾਲ ਗੱਲ ਕੀਤੀ ਸੀ ਬਟ ਉਹ ਸਰਵੇ ਬਹੁਤ ਜ਼ਿਆਦਾ ਰੂਡਲੀ ਗੱਲ ਕੀਤੀ ਹੈ ਉਹਨਾਂ ਨੂੰ ਗੱਲ ਕਰਨ ਦੀ ਬਿਲਕੁਲ ਸੈਂਸ ਨਹੀਂ ਹੈਗੀ ਉਂਗਲ ਕਰਕੇ ਤਾਂ ਗੱਲ ਕਰਦੇ ਸੀਗੇ ਉਹ ਕਹਿੰਦੇ ਅਸੀਂ ਲੇਡੀਜ਼ ਨਾਲ ਤਾਂ ਬਿਲਕੁਲ ਤਮੀਜ਼ ਹੈਂਦੀ ਉਹਨਾਂ ਨੇ ਦੱਸਿਆ ਪਿੱਛੇ ਸਾਰੇ ਕੈਮਰੇ ਮਤਲਬ ਉੱਥੇ ਦੁਕਾਨਾਂ ਤੇ ਲੱਗੇ ਉਹਨਾਂ ਨੇ ਕਿ ਕੋਈ ਕੈਮਰਾ ਉੱਥੇ ਕੋਈ ਕੈਮਰਾ ਉਹਨਾਂ ਨੇ ਇਹ ਵੀ ਮੰਨ ਕੱਦਿਆ ਕਿ ਉਹ ਕੈਮਰਾ ਹੈ ਨਹੀਂ ਜਿੱਤੇ ਪਾਇਦੇ ਕੋਈ ਅਕਪਰਾ ਆਇਆ ਤੁਹਾਡੇ ਨਾਲ ਆਇਆ ਤੁਹਾਡੀ سپورਟ ਤੇ ਆਇਆ ਹਾਂਜੀ ਉਹ ਸਾਰੀ ਸਾਡੀ سپورਟ ਚ ਆ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਉੱਥੇ ਵੀਡੀਓ ਉੱਥੇ ਕੈਮਰਾ ਹੈਗਾ ਸਾਰਾ ਕੁਝ ਰਿਕਾਰਡ ਹੋਇਆ ਵਾ ਸਾਨੂੰ ਮਿਲੇ ਤੁਸੀਂ ਉੱਥੇ ਨਹੀਂ ਅਸੀਂ ਅਸੀਂ ਉਹਨਾਂ ਨੂੰ ਕਾਲ ਕੀਤੀ ਹੋ ਆ ਰਹੇ ਆ ਇਸ ਮੌਕੇ ਤੇ ਪੁਲਿਸ ਅਧਿਕਾਰੀ ਸੰਦੀਪ ਨੇ মিডিਆ ਨਾਲ ਗੱਲਬਾਤ ਕਰਦੇ ਕਿਹਾ ਕਿ ਉਹਨਾਂ ਦੇ ਕੋਲ ਸ਼ਿਕਾਇਤ ਆਈ ਹੈ ਕਿ ਇੱਕ ਸ਼ਰਦਾਲੂ ਜੋ ਬਾਹਰੋਂ ਆਏ ਸਨ ਉਹਨਾਂ ਨਾਲ ਕੁਝ ਲੋਕਾਂ ਨੇ ਵਿਰਾਸਤੀ ਮਾਰਕ ਤੇ ਕੁੱਟਮਾਰ ਕੀਤੀ ਹੈ ਉਹਨਾਂ ਦਾ ਕਹਿਣਾ ਹੈ ਕਿ ਜਲਦ ਹੀ ਦੋਸ਼ੀਆਂ ਨੂੰ ਕਾਬੂ ਕੀਤਾ ਜਾਵੇਗਾ ਸ਼ਰਦਾਲੂ ਬਾਹਰੋਂ ਆਏ ਕੋਈ ਉਹਨਾਂ ਨਾਲ ਹੰਨ ਜੀ ਉੱਥੇ ਜਿਹੜੇ ਕੈਮਰਾ ਵਾਲੇ ਨੇ ਉਹਨਾਂ ਨਾਲ ਝਗੜਾ ਉਹਨਾਂ ਨਾਲ ਵਗੈਰਾ ਕੀਤਾ ਇਹ ਫਸਤੀ ਉਹਨਾਂ ਹਸਪਤਾਲ ਉਹਨਾਂ ਹਸਪੀਟਲ ਭੇਜਿਆ ਹੋਇਆ ਬਾਈ ਤੇ ਉਹ ਮੈਡੀਕਲ ਕਰਾ ਕੇ ਆਣਗੇ ਫਿਰ ਜੋ ਆਪਣਾ ਸਟੇਟਮੈਂਟ ਦੇ ਰਿਹਾ ਉਹ ਕਰਦਾ ਰਹੀ ਕੈਮਰਾ ਦੀ ਇਹ ਕਹਿੰਦਾ ਕੈਮਰਾ ਬੰਦੇ ਆ ਗਏ ਨੇ ਲਗਾਤਾਰ ਆਉਂਦੀ ਆ ਗਏ ਨੇ ਨਹੀਂ ਮੇਰੇ ਟਨਿਓਰ ਜਾਂ ਫਸਤੀ ਆ ਜੀ ਹਾਲੀ ਤੱਕ ਇਸ ਤੋਂ ਪਹਿਲਾਂ ਤਾਂ ਕੋਈ ਆਈ ਨਹੀਂ ਜੀ ਹਾਲੀ ਤੱਕ ਕਾਰਨ پتہ ਲੱਗਾ ਕਿਉਂ ਨਹੀਂ ਹਣੀ ਕਾਰਨ ਕਲੀਅਰ ਕੋਈ ਨਹੀਂ ਆ ਉਹ ਇੰਨਾ ਹੀ ਦੱਸ ਰਿਹਾ ਵੀ ਉੱਥੇ ਕੋਈ ਆਪਸ ਵਿੱਚ ਉਹ ਕਰਦੇ ਸੀ ਆਪਸ ਵਿੱਚ ਕੋਈ ਗੱਲਬਾਤ ਜੀ ਤੇ ਉਹਨਾਂ ਦੇ ਵਿੱਚ ਕੋਈ ਇੰਟਰਵਿਊ ਇਨ ਕਰਨ ਦੀ ਕੋਈ ਚੀਜ਼ ਤੇ ਝਗੜਾ ਇਹਨਾਂ ਨਾਲ ਹੋ ਗਿਆ ਉਹ ਕਿਹੜੀ ਫੈਕਟਰੀ ਕਿੱਥੋਂ ਦੀ ਸੀ ਫੈਮਿਲੀ ਨਵਾਂ ਸ਼ਹਿਰ ਦੀ ਹੈ ਜੀ ਤੇ ਆਪਣਾ ਹੁਣ ਕਿ ਰਾਸਤ ਵਿੱਚ ਲਿਤਾ ਕਿਸੇ ਨੇ ਨਹੀਂ ਫਹਾਲ ਤੇ ਮੈਂ ਤੁਹਾਨੂੰ ਦੱਸ ਰਿਹਾ ਵੀ ਮੈਨੂੰ ਆਪਣਾ ਦੱਸ ਕੇ ਉਹਨਾਂ ਨੇ ਸਭ ਤੋਂ ਪਹਿਲਾਂ ਉਹਨਾਂ ਦਾ ਸਾਡਾ ਵੈਸੇ ਹੀ ਬੰਦਾ ਵੀ ਉਹਨਾਂ ਦੀ ਮੋਢਲੀ ਜਿਹੜੀ ਹੈਗੀ ਆ ਵੀ ਮੈਡੀਕਲ ਕਰਵਾਇਆ ਜਾਵੇ ਉਹਨਾਂ ਦਾ ਉਹਨਾਂ ਨੂੰ ਫਰਸਟ ਏਡ ਦਵਾਈ ਜਾਵੇ ਸੀਸੀਟੀਵੀ ਆਈਕੂ ਸਮਝਾ ਸੀਸੀਟੀਵੀ ਕੋਈ ਕੋਈ ਨਹੀਂ ਕਲੈਕਟ ਕਰਵਾ ਰਿਹਾ ਜੀ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲਈ ਬੈਲ ਆਈਕਨ ਤੇ ਕਲਿੱਕ ਕਰੋ